ਆਪਾਂ ਇੱਥੇ ਕੰਮ ਖਰਾਬ ਕਰਨੇ, ਜਿਹੜੇ ਬਿਲਕੁਲ ਅੱਗੇ ਚੱਲ ਜਾਂਦੇ।
ਸੁੱਖੀ ਰੰਧਾਵਾ, ਸੁੱਖੀ ਰੰਧਾਵਾ, ਸ੍ਰੀ ਸੁਖਜਿੰਦਰ ਪਾਲ ਐਮਐਲਏ।
ਆਓ ਜੀ, ਆਓ।
ਕਾਂਗਰਸ ਪਾਰਟੀ ਜਿੰਦਾਬਾਦ! ਸੁੱਖੀ ਰੰਧਾਵਾ ਜਿੰਦਾਬਾਦ! ਸੁੱਖੀ ਰੰਧਾਵਾ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਸ਼੍ਰੀ ਜੋਗਿੰਦਰਪਾਲ ਐਮਐਲਏ ਜਿੰਦਾਬਾਦ! ਸ਼੍ਰੀ ਜੋਗਿੰਦਰਪਾਲ ਐਮਐਲਏ ਜਿੰਦਾਬਾਦ! ਮੁਕੇਸ਼ ਸਰਪੰਚ ਜਿੰਦਾਬਾਦ! ਮੁਕੇਸ਼ ਸਰਪੰਚ ਜਿੰਦਾਬਾਦ!
ਕਰ ਦੇਈਦਾ ਨਾ, ਆਪਣਾ ਆਪ ਸਮਰਪਣ ਕਰਦਾ, ਤੇ ਫਿਰ ਇਹ ਨਹੀਂ ਦੇਖਣਾ ਵੀ ਅੱਗੇ ਕੌਣ ਹੈ, ਫਿਰ ਯਾਰੀ ਪੱਕੀ। ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਰੰਧਾਵਾ ਸਾਹਿਬ ਜਿੰਦਾਬਾਦ! ਮਿਹਰਬਾਨੀ। ਕਿ ਤੇਰੀ ਤਨਖਾਹ ਕਿੰਨੀ ਆ? ਉਹ ਕਹਿੰਦਾ ਮੇਰੀ 80,000 ਹੈ, ਹੌਲਦਾਰ ਜਾਂ ਸਿਪਾਹੀ। ਤੇ ਮੋਦੀ ਸਾਹਿਬ ਨੂੰ ਇਹ ਵੀ ਰੜਕਿਆ, ਸੱਚੀ ਕਹਿ ਰਿਹਾ ਮੈਂ ਗੱਲ, ਇਹ ਕਦੀ ਥਾਰੋਲੀ ਇਹਨੂੰ ਸਟੱਡੀ ਕਰਿਓ ਤੁਸੀਂ, ਆਰਐਸਐਸ ਦੇ ਬੰਦੇ। ਉਹ ਕਹਿੰਦਾ ਯਾਰ ਇਹ 80,000 ਰੁਪਈਆ ਤੇ ਕਰਨਾ ਕੀ ਹੈ ਨਾ, 80,000 ਰੁਪਈਆ ਤਨਖਾਹ ਹੋ ਗਈ।
ਨਮਸਕਾਰ ਦੋਸਤੋ, ਮੈਂ ਜਤਿੰਦਰ ਕੁਮਾਰ ਤੇ ਤੁਸੀਂ ਦੇਖ ਰਹੇ ਹੋ PUNJAB JK NEWS। ਸਾਥੀਓ, ਦੱਸ ਦਈਏ ਕਿ ਇਸ ਸਮੇਂ PUNJAB JK NEWS ਜਿਹੜੀ ਹੈ ਸਹਾਰਨਪੁਰ ਦੇ ਪਿੰਡ ਦੇ ਵਿੱਚ ਪਹੁੰਚੀ ਹੈ, ਜਿੱਥੇ ਤਸਵੀਰਾਂ ਤੁਹਾਨੂੰ ਲਗਾਤਾਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦੱਸਦੇ ਨਜ਼ਰ ਆ ਰਹੇ ਹਾਂ ਕਿ ਕਾਂਗਰਸ ਪਾਰਟੀ ਦੀ ਜਿਹੜੀ ਮੀਟਿੰਗ ਹੈ ਹਰ ਇੱਕ ਪਿੰਡ ਦੇ ਵਿੱਚ, ਛੋਟਾ ਹੋਏ ਚਾਹੇ ਵੱਡਾ ਹੋਏ, ਪਿੰਡਾਂ ਦੇ ਵਿੱਚ ਜਿਹੜੇ ਉਦੇਵੀਰ ਜੀ ਹੋਣ, ਚਾਹੇ ਸੁਖਜਿੰਦਰ ਸਿੰਘ ਰੰਧਾਵਾ ਹੋਣ, ਚਾਹੇ ਉਹਨਾਂ ਦੇ ਜੋਗਿੰਦਰਪਾਲ ਦੇ ਬੇਟੇ ਹੋਣ, ਲਗਾਤਾਰ ਜਿਹੜੇ ਪ੍ਰਚਾਰ ਕਰਦੇ ਨਜ਼ਰ ਆ ਰਹੇ ਹਾਂ। ਇਸ ਸਮੇਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਕਿ ਇਸ ਸਮੇਂ ਵੀ ਜਿਹੜਾ ਆ ਸੁਖਜਿੰਦਰ ਸਿੰਘ ਰੰਧਾਵਾ ਦੇ ਪੁੱਤਰ ਸ਼੍ਰੀ ਉਦੇਵੀਰ ਜੀ ਇੱਥੇ ਪਹੁੰਚੇ ਹਨ। ਉਹ ਲੋਕਾਂ ਨੂੰ ਸੰਬੋਧਿਤ ਕਰਦੇ ਹੋਏ ਨਜ਼ਰ ਆ ਰਹੇ ਹਨ। ਲੋਕਾਂ ਦੇ ਵਿੱਚ ਵੀ ਜੋਸ਼ ਜਿਹੜਾ ਦੇਖਣ ਨੂੰ ਮਿਲ ਰਿਹਾ, ਲੋਕ ਇਸ ਸਮੇਂ ਜਿਹੜਾ ਬਦਲਾਵ ਵੀ ਚਾਹੁੰਦੇ ਹਨ। ਗੱਲ ਕਰੀਏ ਜੇ ਇਸ ਸਮੇਂ ਸੁਖਜਿੰਦਰ ਸਿੰਘ ਰੰਧਾਵਾ ਦੀ, ਤਾਂ ਰੰਧਾਵਾ ਦਾ ਵੀ ਜਿਹੜਾ ਕੱਲ੍ਹ ਵੱਡੇ ਤੌਰ 'ਤੇ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਦੌਰੇ ਕੀਤੇ ਗਏ ਸੀ ਅਤੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਸੰਬੋਧਿਤ ਕੀਤਾ ਗਿਆ ਸੀ, ਲੋਕਾਂ ਦਾ ਵੀ ਜਿਹੜਾ ਕਾਫੀ ਪਿਆਰ ਜਿਹੜਾ ਦੇਖਣ ਨੂੰ ਮਿਲ ਰਿਹਾ। ਭੋਇਆ ਹਲਕਾ ਜਿਹੜਾ ਹੈ ਜੋਗਿੰਦਰਪਾਲ ਦਾ ਗੜ੍ਹ ਮੰਨਿਆ ਜਾ ਰਿਹਾ। ਇਸ ਸਮੇਂ ਭੋਇਆ ਹਲਕੇ ਦੇ ਵਿੱਚ ਜੇ ਜੋਗਿੰਦਰਪਾਲ ਦੀ ਗੱਲ ਕਰੀਏ ਤਾਂ ਉਹਨਾਂ ਦੇ ਸਥਿਤੀ ਅਜੇ ਠੀਕ ਨਹੀਂ ਹੈਗੀ, ਹਾਲਾਤ ਕੁਛ ਇਸ ਤਰ੍ਹਾਂ ਹਨ ਵੀ ਬਿਮਾਰੀ ਦੇ ਨਾਲ ਜੂਝ ਰਹੇ ਹਨ। ਗੱਲ ਕਰੀਏ ਉਹਨਾਂ ਦੇ ਸੁਪੁੱਤਰ ਜਿਹੜੇ ਉਹ ਗੌਰਵ ਜੀ ਹਨ, ਉਹ ਲਗਾਤਾਰ ਜਿਹੜੇ ਆਪਣੇ ਪਿਤਾ ਦੇ ਕਮਾਨ ਨੂੰ ਸੰਭਾਲੇ ਹੋਏ ਜਿਹੜੇ ਡੋਰ ਟੂ ਡੋਰ ਜਿਹੜੇ ਪ੍ਰਚਾਰ ਕਰਦੇ ਨਜ਼ਰ ਆ ਰਹੇ ਹਨ। ਇਸ ਸੰਬੰਧੀ ਅਸੀਂ ਉਦੇਵੀਰ ਨਾਲ ਵੀ ਗੱਲਬਾਤ ਕਰਾਂਗੇ ਕਿ ਅੱਗੇ ਦਾ ਜਿਹੜਾ ਉਹਨਾਂ ਦਾ ਰਣਨੀਤੀ ਕਿਸ ਤਰ੍ਹਾਂ ਦੀ ਜਿਹੜੀ ਰਹੇਗੀ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਹਾਂਜੀ ਉਦੇ ਜੀ, ਜਿਹੜਾ ਵੋਟਾਂ ਵਾਲਾ ਦਿਨ ਹੈ ਨਜ਼ਦੀਕ ਆ ਗਿਆ, ਹਰ ਪਾਰਟੀ ਜਿਹੜੀ ਹੈ ਜ਼ੋਰ ਲਗਾ ਰਹੀ ਹੈ ਚੋਣ ਪ੍ਰਚਾਰ ਦੇ ਵਿੱਚ, ਤੁਹਾਡੇ ਵੱਲੋਂ ਵੀ ਆਪਣੇ ਪਿਤਾ ਦੇ ਲਈ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ, ਕਾਫੀ ਜੋਸ਼ ਵੀ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਇੱਥੇ ਦੇਖੋ ਜੀ, ਅੱਜ ਆਏ ਹਾਂ ਸਹਾਰਨਪੁਰ, ਇੱਥੇ ਸਾਡੇ ਸਰਪੰਚ ਸਾਹਿਬ ਹੋਰੀ ਨਾਲ ਨੇ, ਇਹਨਾਂ ਨੇ ਆਪਣਾ ਜਿਹੜਾ ਸ਼ਕਤੀ ਪ੍ਰਦਰਸ਼ਨ ਪਿੰਡ 'ਚ ਕੀਤਾ ਗਿਆ ਕਿ ਇਸ ਪਿੰਡ 'ਚ ਅੱਜ ਵੇਖ ਕੇ ਪਤਾ ਲੱਗ ਗਿਆ ਕਿ ਇਸ ਪਿੰਡ 'ਚ ਇਹਨਾਂ ਦਾ ਬੂਥ ਐਡਾ ਕਾਇਮ ਲੱਗਣਾ, ਇੱਥੇ ਪਤਾ ਲੱਗੂਗਾ ਲੋਕਾਂ ਨੂੰ ਕਿ ਵੋਟਾਂ ਕਿਵੇਂ ਪੈਂਦੀਆਂ, ਪੂਰਾ ਜਿਤਾ ਕੇ ਕਾਂਗਰਸ ਨੂੰ ਇੱਥੋਂ ਭੇਜਣਗੇ। ਤੇ ਬੜੀ ਖੁਸ਼ੀ ਹੋ ਰਹੀ ਕਿ ਜਿਵੇਂ ਜਿਵੇਂ ਦਿਨ ਨੇੜੇ ਆ ਰਹੇ ਆ ਤੇ ਉਵੇਂ ਉਵੇਂ ਕਾਂਗਰਸ ਨੂੰ ਬਲ ਮਿਲਦਾ ਹੀ ਜਾ ਰਿਹਾ, ਕੋਈ ਨਵੇਂ ਪਰਿਵਾਰ, ਕੋਈ ਪੁਰਾਣੇ ਪਰਿਵਾਰ।
ਕੀ ਲੱਗਦਾ ਪਹਿਲੀ ਤਰੀਕ ਨੂੰ ਇਦਾਂ ਦਾ ਜੋਸ਼ ਮਿਲੇਗਾ ਦੇਖਣ ਨੂੰ?
ਬਿਲਕੁਲ ਜੀ, ਪਹਿਲੀ ਤਰੀਕ ਨੂੰ ਇਹੀ ਚੀਜ਼ ਵੇਖਣ ਨੂੰ ਮਿਲੂਗੀ। ਲੋਕੀ ਤਾਂ ਅੱਜ ਰੈਡੀ ਨੇ ਪੂਰੇ ਕਿ 1 ਤਰੀਕ ਆਉਣ ਤੋਂ ਤੇ ਅਸੀਂ ਘਰੋਂ ਉੱਠ ਉੱਠ ਕੇ ਸਾਰਿਆਂ ਨੂੰ ਚੱਕ ਚੱਕ ਕੇ ਵੋਟਾਂ ਪਾਉਣ ਲੈ ਕੇ ਜਾਵਾਂਗੇ। ਖੁਸ਼ੀ ਦਾ ਮਾਹੌਲ ਹੈ, ਜਿਵੇਂ ਕੋਈ ਮੇਲਾ ਹੁੰਦਾ ਉਵੇਂ ਦੀ ਲੋਕਾਂ ਦਾ ਬਿਹੇਵੀਅਰ।
ਕਹਿੰਦੇ ਨੇ ਭੋਏ ਹਲਕਾ ਜਿਹੜਾ ਹੈਗਾ ਬੀਜੇਪੀ ਦਾ ਗੜ੍ਹ ਰਿਹਾ। ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਜਦੋਂ ਵਿਧਾਇਕ ਬਣੇ ਸੀ, ਉਹਨਾਂ ਨੇ ਇਹਦੇ ਜਿਹੜਾ ਕਾਂਗਰਸ ਦਾ ਗੜ੍ਹ ਜਿਹੜਾ ਖੜਾ ਕੀਤਾ। ਕੀ ਲੱਗਦਾ ਤੁਹਾਨੂੰ? ਆਪਾਂ ਵੀ ਕਿਸੇ ਨਾਲ ਗੱਲ ਕੀਤੀ ਇੱਥੇ ਕਿਸੇ ਲੋਕਲ ਬੰਦੇ ਨਾਲ, ਉਹਨਾਂ ਦਾ ਵੀ ਇਹੋ ਹੀ ਕਹਿਣਾ।
ਦੇਖੋ ਜੀ, ਇੱਥੇ ਬੀਜੇਪੀ ਦਾ ਤਾਂ ਹੈ ਹੀ ਨਹੀਂ ਕੁਛ, ਇੱਥੇ ਬੀਜੇਪੀ ਨਹੀਂ ਹੈ, ਇੱਥੇ ਜੋਗਿੰਦਰਪਾਲ ਜੀ ਹੋਰ ਹੀ ਪਹਿਲੇ ਨੰਬਰ 'ਤੇ ਨੇ, ਦੂਜੇ ਨੰਬਰ 'ਤੇ ਆਪ ਹੋਊਗੀ, ਕਿਉਂਕਿ ਲੋਕਾਂ ਦੀ ਹਮਦਰਦੀ ਵੀ ਬਹੁਤ ਹੈ, ਲੋਕਾਂ ਦਾ ਪਿਆਰ ਵੀ ਬਹੁਤ ਹੈ ਉਹਨਾਂ ਨਾਲ, ਤੇ ਉਹਨਾਂ ਦੇ ਕਹੇ ਤੇ ਨਾਲੇ ਵੋਟਾਂ ਤੋਂ ਪਹਿਲਾਂ ਉਹਨਾਂ ਨੇ ਵਾਪਸ ਵੀ ਆ ਜਾਣਾ ਤੇ ਲੋਕਾਂ 'ਚ ਹੋਰ ਜੋਸ਼ ਆ ਜਾਣਾ।
ਆਪ ਦਾ ਮੰਤਰੀ ਹੈ, ਲੋਕਾਂ ਦਾ ਕਾਫੀ ਇਸ ਵੇਲੇ ਵਿਰੋਧ ਦੇਖਣ ਨੂੰ ਮਿਲ ਰਿਹਾ ਹੋਵੇਗਾ, ਤੁਸੀਂ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਆਪ ਦੇ ਮੰਤਰੀ, ਮੈਂ ਤੇ ਪਹਿਲਾਂ ਵੀ ਬੜੀ ਵਾਰੀ ਬੋਲਤਾ ਕਿ ਇੱਥੇ ਜੇ ਮੰਤਰੀ ਸਾਹਿਬ ਹੋ ਕੇ ਕੰਮ ਨਹੀਂ ਕਰ ਸਕਦੇ ਤੇ ਲੋਕਾਂ ਨੂੰ ਵੋਟਾਂ ਕਿਹੜੇ ਮੂੰਹ ਨਾਲ ਮੰਗਣ ਜਾ ਰਹੇ। ਮਤਲਬ 2.5 ਸਾਲ ਹੋ ਗਏ, ਇੱਕ ਗਲੀ ਤੱਕ ਨਹੀਂ, ਕਿਸੇ ਦੀ ਇੱਕ ਫਲੱਸ਼ ਤੱਕ ਨਹੀਂ ਬਣਾਈ ਹੋਣੀ, ਤੇ ਲੋਕਾਂ ਕੋਲੋਂ ਜਾ ਕੇ ਕਿਹੜੇ ਮੂੰਹ ਨਾਲ ਵੋਟਾਂ ਮੰਗਣਗੇ? ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ।
ਹਾਂਜੀ ਬਾਈ, ਕੀ ਨਾਂ ਹੈ ਆਪਣਾ?
ਮੇਰਾ ਨਾਮ ਜੀ ਸੁਮਿਤ ਠਾਕੁਰ ਆ।
ਕਿਹੜਾ ਏਰੀਆ ਹੈਗਾ ਆਪਣਾ?
ਮੈਂ ਜੀ ਇਹ ਪਿੰਡ ਤਾਰਾਗੜ੍ਹ ਦੇ ਲਾਗੇ ਸਾਡਾ ਖੋਖਰ ਪੈਂਦਾ ਔਰ ਆਪਾਂ ਵਿਧਾਨ ਸਭਾ ਭੋਆ ਹਲਕੇ ਦੇ ਅੰਦਰ ਆਉਂਦੇ ਹਾਂ ਜੀ।
ਜਿਸ ਤਰ੍ਹਾਂ ਵੇਖਿਆ ਕਿ ਲੋਕ ਸਭਾ ਚੁਣਾਵ ਚੱਲ ਰਹੇ ਨੇ, ਕਾਫੀ ਭਖੇ ਹੋਏ ਨੇ। ਸੁਖਜਿੰਦਰ ਰੰਧਾਵਾ ਜੀ ਹੈਗੇ ਕਾਂਗਰਸ ਪਾਰਟੀ ਦੇ ਉਮੀਦਵਾਰ, ਅੱਜ ਉਹਨਾਂ ਦੇ ਸਪੁੱਤਰ ਵੀ ਜਿਹੜੇ ਆ ਵੋਟਾਂ ਮੰਗਣ ਦੇ ਲਈ ਅਲੱਗ-ਅਲੱਗ ਪਿੰਡਾਂ 'ਚ ਜਾ ਰਹੇ, ਸੁਖਜਿੰਦਰ ਰੰਧਾਵਾ ਜੀ ਵੀ ਜਾ ਰਹੇ ਨੇ। ਕੀ ਲੱਗਦਾ ਕਿਸ ਤਰ੍ਹਾਂ ਦਾ ਰਹੇਗਾ?
ਦੇਖੋ ਜੀ, ਪਹਿਲੀ ਗੱਲ ਤਾਂ ਇੱਦਾਂ ਜੀ, ਮੈਨੂੰ ਵੀ ਪਹਿਲੀ ਵਾਰੀ ਲੱਗਿਆ ਕਿ ਜਿਹੜੀ ਇਹ ਐਮਪੀ ਦੀ ਸੀਟ ਹੈ, ਕੈਂਡੀਡੇਟ ਹੈ ਸੁਖਜਿੰਦਰ ਰੰਧਾਵਾ, ਇਹ ਬਹੁਤ ਵਧੀਆ ਇਹਨੇ ਉਤਾਰਿਆ। ਚਾਰ ਵਾਰ ਦੇ ਉਹ ਐਮਐਲਏ ਨੇ, ਇੱਕ ਵਾਰ ਡਿਪਟੀ ਸੀਐਮ ਵੀ ਰਹਿ ਚੁੱਕੇ ਨੇ, ਹੋਮ ਮਿਨਿਸਟਰੀ ਉਹਨਾਂ ਨੇ ਕੀਤੀ ਹੈ, ਜੇਲ੍ਹ ਮਿਨਿਸਟਰੀ ਉਹਨਾਂ ਨੇ ਕੀਤੀ ਹੈ। ਸੋ ਮੈਨੂੰ ਲੱਗਦਾ ਰਾਜਨੀਤੀ ਦਾ ਤਜਰਬਾ ਜਿਹੜਾ ਨਾ ਉਹਨਾਂ ਨੂੰ ਕਾਫੀ ਹੱਦ ਤੱਕ ਜ਼ਿਆਦਾ ਆ। ਔਰ ਸਾਰਿਆਂ ਨਾਲੋਂ ਵੱਡੀ ਗੱਲ, ਉਹ ਪ੍ਰਭਾਰੀ ਰਹਿ ਚੁੱਕੇ ਨੇ ਰਾਜਸਥਾਨ ਦੇ ਵਿੱਚ, ਉੱਥੇ ਉਹ ਟਿਕਟਾਂ ਜਾ ਕੇ ਡਿਸਟਰੀਬਿਊਟ ਕਰਕੇ ਆਏ ਨੇ। ਸੋ ਰਾਜਸਥਾਨ ਦੇ ਵਿੱਚ ਕਦੀ ਕਾਂਗਰਸ ਨੂੰ ਜਿਹੜੀ ਲੋਕ ਸਭਾ ਦੇ ਵਿੱਚੋਂ ਕਦੀ ਸੀਟਾਂ ਨਹੀਂ ਆਈਆਂ। ਸੋ ਇਹਨਾਂ ਦੀ ਬਦੌਲਤ ਇਸ ਵਾਰ ਸੁਣਨ ਨੂੰ ਮਿਲ ਰਿਹਾ ਕਿ ਉੱਥੇ ਵੀ ਸਾਨੂੰ ਕੋਈ 12 ਤੋਂ 15 ਸੀਟਾਂ ਆ ਰਹੀਆਂ। ਸੋ ਫਸਟ ਗੱਲ ਤਾਂ ਇਹ ਹੈ ਜੀ, ਸੁੱਖੀ ਰੰਧਾਵਾ ਜੀ ਕੈਂਡੀਡੇਟ ਬਹੁਤ ਤਗੜੇ ਨੇ। ਫਿਰ ਉਸ ਤੋਂ ਬਾਅਦ ਆਪਾਂ ਆ ਜਾਈਏ ਤਾਂ ਸਾਡੀ ਗੁਰਦਾਸਪੁਰ ਦੇ ਵਿੱਚ 6 ਐਮਐਲਏ ਕਾਂਗਰਸ ਦੇ ਨੇ, ਜੋ ਕਿ ਪੂਰੇ ਪੰਜਾਬ ਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਗਿਣਤੀ ਹੈਗੀ ਹੈ। ਔਰ 6 ਦੇ 6 ਐਮਐਲਏ ਜਿਹੜੇ ਉਹ ਬੜੇ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ। ਔਰ ਸਾਰਿਆਂ ਨਾਲੋਂ ਵੱਡੀ ਗੱਲ, ਜਿਹੜੇ ਸਾਡੇ ਭੋਏ ਹਲਕੇ ਦੇ ਸ਼ੇਰ ਆ ਸਾਡੇ ਸ਼੍ਰੀ ਜੋਗਿੰਦਰਪਾਲ ਜੀ, ਉਹ ਉਹਨਾਂ ਨੂੰ ਤਾਂ ਸਾਰਾ ਪੰਜਾਬ ਚੰਗੀ ਤਰ੍ਹਾਂ ਜਾਣਦਾ ਕਿ ਉਹਨਾਂ ਦੇ ਪਿੱਛੇ ਲੋਕ ਜਨਤਾ ਕਿਸ ਹੱਦ ਤੱਕ ਹੈ। ਹਾਂ, ਇਸ ਸਮੇਂ ਸਾਨੂੰ ਉਹਨਾਂ ਦੀ ਥੋੜ੍ਹੀ ਜਿਹੀ ਗੈਰ ਹਾਜ਼ਰੀ ਜ਼ਰੂਰ ਖੱਲ ਰਹੀ ਹੈ, ਕਿਉਂਕਿ ਅਗਰ ਉਹ ਇੱਥੇ ਮੌਜੂਦ ਹੁੰਦੇ, ਸੋ ਮੈਨੂੰ ਲੱਗਦਾ ਆਪਾਂ ਘੱਟੋ ਘੱਟ ਵੀ 20,000 ਵੋਟਾਂ ਜਿਹੜੀਆਂ ਉਹਨਾਂ ਦੀ ਮੌਜੂਦਗੀ ਦੇ ਵਿੱਚ ਜ਼ਿਆਦਾ ਲੈ ਸਕਦੇ ਸੀ।
ਕਹਿੰਦੇ ਨੇ ਭੋਏ ਹਲਕੇ ਦੇ ਵਿੱਚ ਬੀਜੇਪੀ ਦਾ ਗੜ੍ਹ ਰਿਹਾ, ਲੇਕਿਨ ਜਿਸ ਤਰ੍ਹਾਂ ਹੀ ਜੋਗਿੰਦਰਪਾਲ ਜੀ ਆਏ ਨੇ, ਵਿਧਾਇਕ ਬਣੇ ਨੇ, ਉਹਨਾਂ ਗੜ੍ਹ ਜਿਹੜਾ ਕਾਂਗਰਸ ਦਾ ਇੱਥੇ ਖੜਾ ਕਰ ਦਿੱਤਾ। ਕਿੰਨੀ ਕੁ ਸੱਚਾਈ ਹੈਗੀ?
ਦੇਖੋ ਜੀ, ਗੜ੍ਹ ਆ ਨਾ ਜਿਹੜਾ, ਇਹਨੂੰ ਤਾਂ ਬਣਾਉਣਾ ਪੈਂਦਾ। ਗੜ੍ਹ ਦਾ ਇਹ ਮਤਲਬ ਨਹੀਂ ਹੈ ਕਿ ਵੋਟ ਪੱਕੀ ਹੋ ਗਈ। ਹੁਣ ਜੋਗਿੰਦਰਪਾਲ ਜੀ ਇੱਕ ਇਹੋ ਜਿਹੀ ਸ਼ਖਸੀਅਤ ਹੈ, ਉਹਨਾਂ ਦੇ ਮਗਰ ਵੋਟ ਹੈ। ਮੈਂ ਨਹੀਂ ਕਹਿੰਦਾ ਕਾਂਗਰਸ ਪਾਰਟੀ ਮਗਰ ਵੋਟ ਨਹੀਂ ਹੈ, ਕਾਂਗਰਸ ਪਾਰਟੀ ਦਾ ਆਪਣਾ ਵੋਟ ਕੈਡਰ ਵੋਟ ਪੱਕਾ ਹੈ, ਪਰ ਜੋਗਿੰਦਰਪਾਲ ਜੀ ਕਰਕੇ ਵੋਟ ਬਹੁਤ ਜ਼ਿਆਦਾ ਜੁੜਿਆ ਉਹਨਾਂ ਦੇ ਕੰਮਾਂ ਕਰਕੇ। ਸੋ ਉਹਨਾਂ ਨੇ ਆਪਣੀ ਤਨਖਾਹ ਨਹੀਂ ਲਈ ਜੀ 5 ਸਾਲਾਂ ਦੇ ਵਿੱਚ। ਜੇ ਅਗਰ ਉਹ ਆਪਾਂ ਤਨਖਾਹ ਹੀ ਕਾਊਂਟ ਕਰੀਏ, ਕਈ ਲੱਖਾਂ 'ਚ ਬਣਦੇ। ਉਹਨਾਂ ਨੇ ਉਹਦੇ ਸਾਰੇ ਸ਼ਹੀਦੀ ਗੇਟ ਬਣਾ ਤੇ, ਜੋ ਕਿ ਸਾਡੇ ਸ਼ਹੀਦਾਂ ਨੂੰ ਸਨਮਾਨ ਨਹੀਂ ਮਿਲਦਾ ਸਾਡੇ ਦੇਸ਼ ਦੇ ਵਿੱਚ। ਸਾਡੀ ਇਹ ਸਰਕਾਰ ਜਿਹੜੀ ਬਣੀ ਹੋਈ ਹੈ ਬੀਜੇਪੀ, ਇਹਨਾਂ ਨੇ ਕੋਈ ਸਨਮਾਨ ਨਹੀਂ ਦੇ ਰਹੇ। ਅਗਨੀਵੀਰ ਯੋਜਨਾ ਦੇਖ ਲਓ, ਉਹ ਆਰਮੀ ਵਾਲਿਆਂ ਨੂੰ, ਫੌਜੀ ਵੀਰਾਂ ਲਈ ਬਹੁਤ ਮਾੜੀ ਗੱਲ ਹੈ। ਜੋਗਿੰਦਰਪਾਲ ਜੀ ਫੌਜੀਆਂ ਨੂੰ ਸਾਰਿਆਂ ਨਾਲੋਂ ਉੱਪਰ ਲੈ ਕੇ ਰੱਖਦੇ ਨੇ। ਡੋਗਰਾ ਸਰਟੀਫਿਕੇਟ ਇਹਨਾਂ ਦੀ ਦੇਣ ਆ, ਸਾਡੇ ਏਰੀਏ ਦੇ ਵਿੱਚ ਡੋਗਰਾ ਵੈਕੰਸੀ 'ਚ ਕਾਫੀ ਭਰਤੀਆਂ ਹੋਈਆਂ ਨੇ। ਉਸ ਤੋਂ ਬਾਅਦ ਇਹਨਾਂ ਨੇ ਕਾਫੀ ਜਿਹੜੇ ਘਰ ਆ ਖੁਦ ਦੀ ਜੇਬ ਦੇ ਵਿੱਚੋਂ ਬਣਾਏ ਆ। ਸੋ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਤੁਸੀਂ ਇਹਨਾਂ ਦੇ ਕੰਮ ਦੇਖੋ, ਇਹਨਾਂ ਦੇ ਨਾਲ ਰਹਿ ਕੇ ਵੇਖੋ, ਇਹਨਾਂ ਦਾ ਤਰੀਕਾ ਵੇਖੋ, ਇਹਨਾਂ ਦਾ ਸਾਰਾ ਬਜ਼ੁਰਗਾਂ 'ਚ ਬਹਿਣਾ ਉੱਠਣਾ ਦੇਖੋ, ਹਰ ਲੇਡੀਜ਼, ਹਰ ਬੁੱਢਾ, ਹਰ ਜਵਾਨ, ਹਰ ਬੱਚੇ ਨੂੰ ਇਹਨਾਂ ਦਾ ਨਾਂ ਚੰਗੀ ਤਰ੍ਹਾਂ ਪਤਾ ਔਰ ਇਹਨਾਂ ਨੂੰ ਵੀ ਉਹਨਾਂ ਦੇ ਨਾਮ ਬਾਏ ਫੇਸ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਨੇ। ਜੋਗਿੰਦਰਪਾਲ ਜੀ ਨੇ ਤਾਂ ਗੜ੍ਹ ਬਣਾਇਆ, ਬੀਜੇਪੀ ਦਾ ਗੜ੍ਹ ਗੁੜ ਦਾ ਕੁਛ ਨਹੀਂ ਜੀ, ਬਸ ਉਹਨਾਂ ਦੀ ਗੈਰ ਮੌਜੂਦਗੀ 'ਚ ਥੋੜ੍ਹਾ ਜਿਹਾ ਫਾਇਦਾ ਲੈ ਰਹੇ ਨੇ। ਪਰ ਜੇ ਉਹ ਮੌਜੂਦ ਹੁੰਦੇ ਤਾਂ ਮੈਨੂੰ ਨਹੀਂ ਲੱਗਦਾ ਜੀ ਆਪ ਔਰ ਬੀਜੇਪੀ ਜੋਗਿੰਦਰਪਾਲ ਜੀ ਦਾ ਮੁਕਾਬਲਾ ਵੀ ਕਰ ਸਕਦੀਆਂ।